ਸਾਰੇ ਐਪ ਸਾਰੇ ਫੋਨਾਂ ਵਿੱਚ ਲੱਗੇ। ਹਾਂਜੀ ਹਾਂਜੀ ਜੀ, ਕੀ ਬੋਲਦੇ ਹੋ? ਅੱਜ ਦਾ ਟੌਪਿਕ ਜੀ ਸਬਕ ਹੈ ਜੀ। ਸਬਜ਼ੀ ਵਾਲੀ ਹੁਣ ਕੱਪੜੇ ਵਾਲੀ ਬਣ ਜੂ। ਹਾਂਜੀ ਹਾਂਜੀ, ਬਣਨਾ ਹੀ ਪੈਂਦਾ ਜੀ। ਹਰਦੀਪ ਭੈਣ ਹੱਸ ਰਹੇ ਨੇ ਜੀ। ਤੇ ਦੋਸਤੋ, ਸਪੋਰਟ ਮੈਸੇਜ ਜ਼ਰੂਰ ਕਰਦੇ ਰਿਹਾ ਕਰੋ, ਸਪੋਰਟ ਮੈਸੇਜ ਜ਼ਰੂਰ ਕਰਿਆ ਕਰੋ। ਜਾਨੀ ਵੇ ਜਾਨੀ ਹੱਸ ਰਹੇ ਨੇ। ਦਿਲਰਾਜ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਲਾਈਵ ਦੇ ਵਿੱਚ। ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ, ਲਾਈਵ ਨੂੰ ਲਾਈਕ ਜ਼ਰੂਰ ਕਰ ਦਿਓ। ਸਿਮਰਨ ਕੌਰ, ਓਕੇ ਜੀ, ਓਕੇ ਜੀ, ਸਵਾਗਤ ਹੈ ਜੀ ਲਾਈਵ ਦੇ ਵਿੱਚ। Thank you so much, ਤੁਸੀਂ ਮੇਰੀ ਲਾਈਵ ਦੇ ਵਿੱਚ ਆਏ। ਰਾਜ ਸਰਦਾਰਨੀ, ਸਵਾਗਤ ਹੈ ਜੀ ਮੇਰੀ ਲਾਈਵ ਦੇ ਵਿੱਚ। ਲਾਈਵ ਨੂੰ ਲਾਈਕ ਜ਼ਰੂਰ ਕਰਿਆ ਕਰੋ ਦੋਸਤੋ। ਤੇ ਦੋਸਤੋ, ਸਪੋਰਟ ਮੈਸੇਜ ਤੇ ਲਾਈਵ ਨੂੰ ਲਾਈਕ ਕਰ ਦਿਓ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਜ਼ਰੂਰ ਜੁਆਇਨ ਕਰਨਾ ਜੀ। ਤੇ ਹਰਦੀਪ ਭੈਣ ਨੂੰ ਸਤਿ ਸ਼੍ਰੀ ਅਕਾਲ ਬੁਲਾ ਰਹੇ ਨੇ। ਤੇ ਰਾਜ ਸਰਦਾਰਨੀ ਜੀ, ਤੁਸੀਂ ਮੇਰਾ ਅੱਜ ਦਾ ਟੌਪਿਕ ਪੜ੍ਹ ਹੀ ਲਿਆ ਹੋਣਾ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤੇ ਸਾਰਿਆਂ ਨੂੰ ਭੈਣ ਜਿਹੜੀ ਸਤਿ ਸ਼੍ਰੀ ਅਕਾਲ ਬੁਲਾ ਰਹੀ ਆ। ਤੇ ਸਪੋਰਟ ਮੈਸੇਜ ਜ਼ਰੂਰ ਕਰੋ। ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਨੇ ਚਾਹੀਦੇ ਨੇ। ਹਰੇਕ ਇਨਸਾਨ ਦੀ ਆਪਣੀ ਆਪਣੀ ਰਾਏ ਹੁੰਦੀ ਹੈ। ਮਾਹੀ ਦੀਦੀ ਆ ਗਏ। ਮਾਹੀ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਜੀ ਲਾਈਵ ਦੇ ਵਿੱਚ। ਤੇ ਸਾਰੇ ਇੱਕ ਦੂਸਰੇ ਨੂੰ ਜਿਹੜਾ ਹਾਲ ਚਾਲ ਪੁੱਛ ਰਹੇ ਨੇ। ਤੇ ਮਾਹੀ ਜੀ, ਅੱਜ ਦਾ ਵਿਚਾਰ ਹੈ ਜੀ, ਜ਼ਰੂਰ ਸਾਂਝਾ ਕਰਕੇ ਜਾਇਓ ਜੀ। ਆਪਾਂ ਜੀ ਜ਼ਿਲ੍ਹਾ ਮੋਗਾ ਤੋਂ ਆ ਜੀ, ਸੁਖਮੰਦਰ ਸਿੰਘ ਜੀ, ਜ਼ਿਲ੍ਹਾ ਮੋਗਾ। ਦੇਖੋ ਗੁਰਪਿੰਦਰ ਭੈਣੇ, ਵੈਸੇ ਤਾਂ ਮੈਨੂੰ ਇੰਨੀ ਅਕਲ ਹੈ ਨਹੀਂ, ਪਰ ਬੰਦੇ ਨੂੰ ਇਹ ਅਕਲ ਨਾ ਬਦਾਮ ਖਾਣ ਨਾਲ ਨਹੀਂ ਕਦੇ ਆਉਂਦੀ, ਠੋਕਰਾਂ ਖਾਣ ਨਾਲ। ਜੀ ਬਿਲਕੁਲ ਰਾਈਟ ਜੀ, ਕਿਉਂਕਿ ਜ਼ਿੰਦਗੀ ਦੇ ਵਿੱਚ ਰਿਸ਼ਤੇਦਾਰ ਤੇ ਜ਼ਿੰਦਗੀ ਸਬਕ ਬਹੁਤ ਸਿਖਾਉਂਦੀ ਹੈ। ਸਾਰੇ ਸਬਕ ਕਿਤਾਬਾਂ ਵਿੱਚੋਂ ਨਹੀਂ ਮਿਲਦੇ। ਪੜ੍ਹਨਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਆਪਣੇ ਜਨਰਲ ਨੌਲੇਜ ਲਈ ਜ਼ਰੂਰੀ ਹੈ, ਆਪਣੀ ਜਾਣਕਾਰੀ ਲਈ ਪੜ੍ਹਾਈ ਬਹੁਤ ਜ਼ਰੂਰੀ। ਪਰ ਸਬਕ ਆਪਾਂ ਜਿਵੇਂ ਜਿਵੇਂ ਦੁਨੀਆਦਾਰੀ ਨਾਲ ਵਿਚਰਦੇ ਹਾਂ, ਉਦੋਂ ਹੀ ਆਪਾਂ ਨੂੰ ਮਿਲਦਾ ਹੈ। ਮਾੜਾ ਟਾਈਮ ਵੀ ਆਪਾਂ ਨੂੰ ਉਦੋਂ ਹੀ ਵਾਹਿਗੁਰੂ ਦਿੰਦਾ ਜਦੋਂ ਬੇਨਕਾਬ ਚਿਹਰੇ ਹਟਾਉਣੇ ਹੋਣ। ਬਦਾਮ ਖਾਣ ਨਾਲ ਅਕਲ ਕਦੀ ਨਹੀਂ ਆਉਂਦੀ, ਠੋਕਰਾਂ ਖਾਣ ਨਾਲ ਹੀ ਅਕਲ ਆਉਂਦੀ ਹੈ ਤੇ ਤਜਰਬੇ ਪੱਕੇ ਹੁੰਦੇ ਆ। ਤੇ ਤਜਰਬਾ ਵੀ ਆਪਾਂ ਨੂੰ ਉਦੋਂ ਹੀ ਮਿਲਦਾ ਜਦੋਂ ਆਪਾਂ ਗਲਤੀ ਕਰਦੇ ਹਾਂ। ਤੇ ਗਲਤੀ ਇਨਸਾਨ ਜੇ ਕਰਦਾ ਤਾਂ ਉਹਨੂੰ ਸਿੱਖਣ ਦੀ ਭਾਵਨਾ ਵੀ ਰੱਖੇ, ਆਪਦੇ ਆਪ ਨੂੰ ਐਕਸੈਪਟ ਵੀ ਕਰੇ ਮੈਂ ਗਲਤੀ ਕੀਤੀ, ਪਰ ਗਲਤੀ ਕਰਕੇ ਉਹ ਸੁਧਾਰਨ ਦੀ ਵੀ ਕੋਸ਼ਿਸ਼ ਕਰੇ। ਗੁਰਪਿੰਦਰ ਭੈਣ, ਤੁਹਾਡੀਆਂ ਅੱਖਾਂ ਨੂੰ ਕੀ ਹੋਇਆ, ਕੀ ਗੱਲ ਹੋ, ਰੋਏ ਲੱਗਦੇ ਹੋ? ਨਹੀਂ ਵੀਰ ਜੀ, ਨਹੀਂ ਨਹੀਂ, ਤੁਹਾਨੂੰ ਲੱਗਦਾ ਉਹ ਸਕਰੀਨ ਮੇਰੀ ਜਿਹੜੀ ਖੜ ਗਈ ਹੈ, ਪਤਾ ਨਹੀਂ ਕਿਉਂ। ਮੈਂ ਅੱਜ ਸਾਰੀ ਥਾਂ ਤੇ ਇਦਾਂ ਹੀ ਹੋ ਰਹੀ ਹਾਂ। ਵਧੀਆ ਜੀ ਸਿਸਟਰ, ਤੁਸੀਂ ਦੱਸੋ ਠੀਕ ਹੋ, ਘਰ ਕਿਵੇਂ ਹੋ ਸਿਸਟਰ? ਮੈਨੂੰ ਤਾਂ ਡੀਪੀ ਸ਼ੋ ਹੋਈ ਜਾਂਦੀ ਹੈ ਸਿਸਟਰ ਜੀ, ਬਹੁਤ ਹਾਈਡ ਨਜ਼ਰ ਨਹੀਂ ਆਉਂਦੇ ਇਹ। ਵੇਟ ਜੀ, ਮੈਂ ਦੂਸਰੇ ਫੋਨ ਤੋਂ ਚੈੱਕ ਕਰਦੀ ਅੱਜ ਕੀ ਹੋ ਗਿਆ। Always good brother. Hello hello, phone ਦੇ ਯਾਰ, ਮੇਰੇ ਮੈਸੇਜ ਹਾਈਡ ਹੋ ਗਏ। ਹਾਂ ਹਾਂਜੀ ਹਾਂਜੀ, ਸਾਰੇ ਜਣੇ ਮੈਸੇਜ ਜ਼ਰੂਰ। ਸਕਰੀਨ ਭੈਣੇ ਕਰਦੀ ਹੈ ਸਹੀ, ਵੇਟ।